Chandigarh ਉਜਾੜਿਆਂ ਦੀ ਦਾਸਤਾਨ ਪ੍ਰੋਗਰਾਮ ਤਹਿਤ ਅੱਜ ਤੁਹਾਡੇ ਨਾਲ ਪਿੰਡ ਪਲਸੌਰਾ ਦੀ ਗੱਲ ਕਰਾਂਗੇ। ਪਿੰਡ ਪਲਸੌਰਾ ਮੋਹਾਲੀ ਦੀ ਹੱਦ ਨਾਲ ਲੱਗਦਾ, ਬੜਾ ਛੋਟਾ ਜਿਹਾ ਪਿੰਡ ਰਹਿ ਗਿਆ। ਦਰਅਸਲ ਇਹ ਪਿੰਡ ਅੱਜ ਕੱਲ੍ਹ ਪੂਰੀ ਤਰ੍ਹਾਂ ਕਲੋਨੀਆਂ ਦੇ ਵਿੱਚ ਘਿਰਿਆ ਪਿਆ। 1300 ਵਿਘਿਆਂ ਤੋਂ 30 ਵਿਘਿਆਂ 'ਚ ਸਿਮਟਿਆ ਪਲਸੌਰਾ। ਹੁਣ ਮੋਹਾਲੀ ਦੀ ਹੱਦ ਨਾਲ ਲੱਗਦਾ ਚੰਡੀਗੜ੍ਹ ਯੂਟੀ ਦਾ ਪਿੰਡ ਪਲਸੌਰਾ 1300 ਵਿਘਿਆਂ ਦੇ ਵਿਸ਼ਾਲ ਰਕਬੇ ਤੋਂ ਸੁੰਗੜ ਕੇ ਰਹਿ ਗਿਆ। ਕਿਸੇ ਵੇਲੇ ਇਸ ਜੰਗਲਨੁਮਾ ਸਥਾਨ ਤੇ ਵਸੇ ਪਿੰਡ ਪਲਸੌਰਾ ਦਾ ਰਕਬਾ 1300 ਵਿਘਿਆਂ ਤੋਂ ਵੀ ਵੱਧ ਸੀ। ਲੋਕ ਖੁੱਲ੍ਹੀ ਡੁੱਲੀ ਖੇਤੀ ਕਰਦੇ ਸਨ ਅਤੇ ਕਈਆਂ ਏਕੜਾਂ ਦੇ ਮਾਲਕ ਸਨ, ਪਰ ਸਮਾਂ ਪਾ ਕੇ ਇਸ ਪਿੰਡ ਨੂੰ ਵੀ ਚੰਡੀਗੜ੍ਹ ਵਸਾਉਣ ਵੇਲੇ ਸੈਕਟਰਾਂ ਨੇ ਸਮੇਂ-ਸਮੇਂ ਖਾ ਲਿਆ। ਖਾਸ ਕਰਕੇ 54, 55 ਤੇ 56 ਸੈਕਟਰਾਂ ਹੇਠ ਇਹਦੀ ਜ਼ਮੀਨ ਦੱਬੀ ਗਈ। ਸਰਕਾਰ ਨੇ ਇਸ ਪਿੰਡ ਦੇ ਵਸਨੀਕਾਂ ਦੀ ਜ਼ਮੀਨ ਨਿਰੰਤਰ ਗ੍ਰਹਿਣ ਕਰਨ ਦਾ ਦੌਰ ਚਲਾਇਆ, ਜਿਸ ਕਾਰਨ ਲੋਕਾਂ ਨੂੰ ਪੰਜਾਬ ਵਿੱਚ ਜ਼ਮੀਨਾਂ ਖਰੀਦ ਕੇ ਖੇਤੀ ਕਰਨੀ ਪਈ। ਸਾਲ 1973 ਦੌਰਾਨ ਇਸ ਪਿੰਡ ਦੀ ਪੰਚਾਇਤ ਹੋਂਦ ਵਿੱਚ ਆਉਣ ਵੇਲੇ ਇੱਥੇ ਜੱਟਾਂ ਦੇ 24, ਪੰਡਤਾਂ ਦੇ 2 ਤੇ ਹੋਰ ਜਾਤਾਂ ਨਾਲ ਸੰਬੰਧਿਤ ਕੇਵਲ 6 ਘਰ ਸਨ ਤੇ ਕੁੱਲ 400 ਵੋਟਾਂ ਸਨ। ਉਜਾੜੇ ਦੇ ਦੌਰ ਕਾਰਨ ਇੱਥੇ ਪੁੱਠੀ ਗਿਣਤੀ ਸ਼ੁਰੂ ਹੋਈ। ਹੁਣ ਇਸ ਪਿੰਡ ਵਿੱਚ ਜੱਦੀ ਕੇਵਲ 50 ਦੇ ਕਰੀਬ ਘਰ ਹੀ ਬਚੇ ਹਨ। ਸਦੀਆਂ ਪਹਿਲਾਂ ਇਸ ਪਿੰਡ ਦੇ ਵਸਣ ਦੀਆਂ ਦੋ ਮਿੱਥਾਂ ਚੱਲਦੀਆਂ ਆ ਰਹੀਆਂ ਹਨ। ਬਜ਼ੁਰਗ ਦੱਸਦੇ ਸਨ ਕਿ ਤਿਲਕ ਜੰਜੂ ਦੀ ਰਾਖੀ ਲਈ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਸ਼ਹਾਦਤ ਦਿੱਤੀ ਤਾਂ ਰੰਗਰੇਟਾ ਗੁਰੂ ਕਾ ਬੇਟਾ ਨੇ ਗੁਰੂ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਇਸੇ ਰਸਤੇ ਹੀ ਲਿਆਂਦਾ ਸੀ। ਉਸ ਵਕਤ ਇੱਥੇ ਸੜਕ ਤੇ ਇੱਕ ਬਰੋਟੇ ਦਾ ਦਰਖਤ ਸੀ, ਜਿਸ ਦੀ ਛਾਂ ਹੇਠ ਰੰਗਰੇਟਾ ਗੁਰੂ ਜੀ ਦੇ ਸੀਸ ਦੇ ਨਾਲ ਪਲ ਕੁ ਸੁੱਤਾ ਅਤੇ ਉਸ ਤੋਂ ਬਾਅਦ ਪਿੰਡ ਦਾ ਨਾਮ ਪਲ-ਸੌ-ਰਾ ਪੈ ਗਿਆ। ਜਦੋਂ ਇਸ ਤੱਥ ਦਾ ਪਤਾ ਪਿੰਡ ਦੇ ਇੱਕ ਜ਼ਿਮੀਂਦਾਰ ਪ੍ਰੀਤਮ ਸਿੰਘ ਨੂੰ ਲੱਗਾ ਕਿ ਇਹ ਧਰਤੀ ਸ਼ਹੀਦਾਂ ਦੀ ਹੈ, ਤਾਂ ਉਸ ਨੇ ਸ਼ਹੀਦ ਗੁਰੂ ਦੀ ਯਾਦ ਵਿੱਚ ਆਪਣੀ ਸਾਰੀ 25 ਵਿਘੇ ਜ਼ਮੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਲਗਵਾ ਦਿੱਤੀ। ਹੁਣ ਇਸੇ ਸਥਾਨ ਤੇ ਗੁਰਦੁਆਰਾ ਸ੍ਰੀ ਸਿਮਰਨਸਰ ਸਾਹਿਬ ਸੁਸ਼ੋਭਿਤ ਹੈ।
ਪਿਛਲੇ ਸਮੇਂ ਇਸ ਸਥਾਨ ਦਾ ਕੁਝ ਹਿੱਸਾ ਪਿੰਗਲਵਾੜਾ ਸੰਸਥਾ ਆਦਿ ਨੂੰ ਵੀ ਮੁਹੱਈਆ ਕੀਤਾ ਗਿਆ ਹੈ। ਇਹ ਪਿੰਡ ਬੱਝਣ ਦੀ ਦੂਸਰੀ ਮਿੱਥ ਦੱਸਦਿਆਂ ਸਾਬਕਾ ਸਰਪੰਚ ਜੈਚੰਦ ਅਨੁਸਾਰ ਇਹ ਪਿੰਡ ਚੀਕਾ ਹਰਿਆਣਾ ਤੋਂ ਉੱਠ ਕੇ ਆਈ ਢਾਣੀ ਨੇ ਵਸਾਇਆ ਹੈ। ਉਹਨਾਂ ਅਨੁਸਾਰ ਉਦੋਂ ਮੁਸਲਮਾਨਾਂ ਤੋਂ ਬਚਣ ਲਈ ਚੀਕਾ ਦੇ ਇੱਕ ਬਜ਼ੁਰਗ ਭਗੀਰਥ ਨੂੰ ਅਰਥੀ ਦੇ ਰੂਪ ਵਿੱਚ ਸੀੜ੍ਹੀ ਤੇ ਪਾ ਕੇ ਉੱਥੋਂ ਕੱਢਿਆ ਗਿਆ ਸੀ। ਫਿਰ ਇਹ ਲੋਕ ਇੱਥੇ ਜੰਗਲਨੁਮਾ ਥਾਂ ਤੇ ਪੁੱਜੇ ਤੇ ਇੱਥੇ ਹੀ ਵਾਸਾ ਕਰਨ ਦਾ ਮਨ ਬਣਾ ਲਿਆ। ਉਸ ਵੇਲੇ ਇਹਨਾਂ ਲੋਕਾਂ ਨੇ ਪਲਕ ਝਪਕਣ ਦੇ ਸਮੇਂ ਵਿੱਚ ਹੀ ਇੱਥੇ ਝੁੱਗੀ ਬਣਾ ਲਈ ਅਤੇ ਇਸ ਤੋਂ ਹੀ ਪਿੰਡ ਦਾ ਨਾਂ ਪਲ-ਸੌ-ਰਾ ਪੈ ਗਿਆ। ਉਦੋਂ ਬਜ਼ੁਰਗ ਨੂੰ ਸੀੜ੍ਹੀ ਤੇ ਲਿਆਉਣ ਤੇ ਹੀ ਇੱਥੇ ਵਸੇ ਜੱਟਾਂ ਦਾ ਗੋਤ ਸੀੜ੍ਹੀ ਤੋਂ ਸੀੜਾ ਪੱਕ ਗਿਆ ਸੀ। ਇੱਥੇ ਵਸੇ ਪੰਡਤਾਂ ਦਾ ਗੋਤ ਭਿਰਗੂ ਹੈ। ਇੱਥੋਂ ਦੇ ਇਸ ਪੰਡਤ ਪਰਿਵਾਰ ਨੂੰ ਸ਼ੁਰੂ ਤੋਂ ਹੀ ਫੋੜੇ, ਫਿੰਸੀਆਂ, ਮਾਤਾ ਬ੍ਰਹਮਸੂਤਲੀ ਆਦਿ ਤੋਂ ਪੀੜਤ ਵਿਅਕਤੀਆਂ ਨੂੰ ਝਾੜੇ ਕਰਕੇ ਠੀਕ ਕਰਨ ਦਾ ਵਰ ਮਿਲਣ ਦੀ ਮਿੱਥ ਅੱਜ ਵੀ ਚੱਲਦੀ ਆ ਰਹੀ ਹੈ। ਪੰਡਤ ਜੈਚੰਦ ਦੇ ਘਰ ਹਰੇਕ ਮੰਗਲਵਾਰ ਨੇੜਿਓਂ ਦੂਰੋਂ ਅਜਿਹੇ ਪੀੜਤ ਝਾੜਾ ਕਰਵਾਉਣ ਆਉਂਦੇ ਹਨ। ਇਸ ਦਿਨ ਹਨੂਮਾਨ ਜੀ ਦੇ ਨਾਮ ਤੇ ਮਿੱਠੇ ਰੋਟ ਲਵਾਏ ਜਾਂਦੇ ਹਨ। ਪਿੰਡ ਦਾ ਮੁੱਢਲਾ ਖੂਹ, ਪਿੱਪਲ, ਖੇੜਾ, ਵਿਸ਼ਵਕਰਮਾ ਮੰਦਰ ਤੇ ਬਾਬਾ ਰੋਡੇ ਦੀ ਸਮਾਧ ਅੱਜ ਵੀ ਇਸ ਪਿੰਡ ਦੀ ਸਾਂਝੀਵਾਲਤਾ ਦਾ ਪ੍ਰਤੀਕ ਹੈ। ਕੁਝ ਹੋਰ ਬਜ਼ੁਰਗਾਂ ਅਨੁਸਾਰ ਅੰਗਰੇਜ਼ ਕਾਲ ਸਮੇਂ ਇੱਕ ਬੁੱਧੀਵਾਨ ਸੁੰਡੂ ਸੁੰਦਰ ਸਿੰਘ ਨੂੰ ਸਮੇਂ ਦੇ ਅਫਸਰ ਨੇ ਆਪਣੇ ਪਿੰਡ ਦਾ ਹੱਦ ਬੰਨਾ ਬੰਨ੍ਹਣ ਲਈ ਹੁਕਮ ਦਿੱਤਾ ਤੇ ਉਹ ਘੋੜੇ ਤੇ ਸਵਾਰ ਹੋ ਕੇ ਜਿੱਥੇ ਜਿੱਥੇ ਤੱਕ ਘੋੜਾ ਘੁਮਾ ਸਕਿਆ, ਉੱਥੋਂ ਉੱਥੋਂ ਤੱਕ ਪਿੰਡ ਪਲਸੌਰਾ ਦੀ ਜ਼ਮੀਨ ਦੀ ਹੱਦਬੰਦੀ ਨਿਸ਼ਚਿਤ ਕਰ ਦਿੱਤੀ ਗਈ। ਉਸੇ ਕੁਨਬੇ ਚੋਂ ਅੱਗੇ ਨੰਬਰਦਾਰੀ ਚੱਲਦੀ ਚੱਲਦੀ ਮਾਸਟਰ ਸਰੂਪ ਸਿੰਘ ਨੰਬਰਦਾਰ ਕੋਲ ਆਈ, ਜੋ ਇਸ ਪਿੰਡ ਦੇ ਪਹਿਲੇ ਮੈਟ੍ਰਿਕ ਪਾਸ ਅਧਿਆਪਕ ਬਣੇ। ਨੰਬਰਦਾਰ ਨੇ 1947 ਤੋਂ ਬਾਅਦ ਪਿੰਡ ਵਿੱਚ ਮੁਰੱਬੇਬੰਦੀ ਦਾ ਕਠਿਨ ਕਾਰਜ ਮਾਲ ਮਹਿਕਮੇ ਤੋਂ ਕਰਵਾਇਆ। ਮਾਸਟਰ ਸਰੂਪ ਸਿੰਘ ਨੇ ਪੰਜਾਬ ਦੇ ਪਿੰਡਾਂ ਵਿੱਚ ਜਾ ਕੇ ਪੰਜਾਬ ਨੰਬਰਦਾਰ ਯੂਨੀਅਨ ਬਣਾਈ। ਇਸੇ ਮੁਹਿੰਮ ਅਧੀਨ ਉਹਨਾਂ ਨੇ ਪੰਜਾਬ ਨੰਬਰਦਾਰ ਭਵਨ ਲਈ 1 ਵਿੱਘਾ ਜ਼ਮੀਨ ਦਾਨ ਕਰਵਾਈ। ਜਦੋਂ ਪਲਸੌਰਾ ਪਿੰਡ ਵਿੱਚੋਂ ਰੇਲਵੇ ਲਾਈਨ ਕੱਢਣ ਦੀ ਕੇਂਦਰੀ ਸਰਕਾਰ ਦੀ ਯੋਜਨਾ ਬਣਨ ਲੱਗੀ ਤਾਂ ਉਹਨਾਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਲੋਕਾਂ ਤੋਂ ਦਸਤਖਤ ਕਰਵਾ ਕੇ ਰੇਲਵੇ ਲਾਈਨ ਦਾ ਸਰਵੇ ਰੱਦ ਕਰਵਾਇਆ। ਉਹਨਾਂ ਪਿੰਡ ਬਚਾਓ ਕਮੇਟੀ ਵਿੱਚ ਵੀ ਸਰਗਰਮ ਹਿੱਸਾ ਲੈ ਕੇ ਯੂਟੀ ਚੰਡੀਗੜ੍ਹ ਦੇ 22 ਪਿੰਡ ਉੱਜੜਨ ਤੋਂ ਬਚਾਉਣ ਵਿੱਚ ਵੱਡੀ ਭੂਮਿਕਾ ਨਿਭਾਈ। ਇਸੇ ਪਰਿਵਾਰ ਚੋਂ ਮਾਸਟਰ ਹਰਭਜਨ ਸਿੰਘ ਨੇ ਬਤੌਰ ਨੰਬਰਦਾਰ ਤੇ ਸਰਪੰਚੀ ਕਾਲ 'ਚ ਪਿੰਡ ਦੇ ਕਈ ਕੰਮ ਕਰਵਾਏ। ਇਸ ਪਿੰਡ ਦਾ ਭਾਈ ਵਜੀਰ ਸਿੰਘ ਧਾਰਮਿਕ ਗ੍ਰੰਥਾਂ ਦਾ ਗਿਆਤਾ ਤੇ ਇੱਕ ਚਿੰਤਨਸ਼ੀਲ ਵਿਅਕਤੀ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਪਲਸੌਰਾ ਦੀ ਜ਼ਮੀਨ ਪ੍ਰਸ਼ਾਸਨ ਨੇ ਕਿਵੇਂ ਕੌਡੀਆਂ ਦੇ ਭਾਅ ਖੋਹੀ।
5 ਅਪ੍ਰੈਲ 1969 ਨੂੰ ਇਸ ਪਿੰਡ ਦੀ 8.93 ਏਕੜ ਜ਼ਮੀਨ ਸੈਕਟਰ 39 ਵਸਾਉਣ ਲਈ ਲਈ ਸੀ ਔਰ ਇਸ ਦਾ ਮੁੱਲ ਕੇਵਲ 65,281 ਰੁਪਏ ਪਾਇਆ ਸੀ। ਇਸੇ ਤਰ੍ਹਾਂ 12 ਫਰਵਰੀ 1973 ਨੂੰ 7.32 ਏਕੜ ਜ਼ਮੀਨ ਗ੍ਰਹਿਣ ਕੀਤੀ ਸੀ ਔਰ ਇਸ ਦਾ ਮੁੱਲ 1,06,507 ਰੁਪਏ ਪਾਇਆ ਗਿਆ ਸੀ। 13 ਮਈ 1992 ਨੂੰ 69.19 ਏਕੜ ਜ਼ਮੀਨ ਕਲੋਨੀ ਵਸਾਉਣ ਲਈ ਲਈ ਸੀ ਤੇ ਉਦੋਂ ਇਸ ਦਾ ਮੁੱਲ 2,16,32,692 ਕਰੋੜ ਪਾਇਆ ਸੀ। ਫਿਰ 30 ਮਾਰਚ 1999 ਨੂੰ ਇਸ ਪਿੰਡ ਦੀ 50.46 ਏਕੜ ਜ਼ਮੀਨ ਤੀਸਰਾ ਫੇਜ਼ ਬਣਾਉਣ ਲਈ ਲਈ ਸੀ ਔਰ ਉਦੋਂ ਇਸ ਦਾ ਮੁੱਲ 7,37,64,030 ਰੁਪਏ ਪਾਇਆ ਸੀ। 24 ਨਵੰਬਰ 2008 ਨੂੰ ਇਸ ਪਿੰਡ ਦੀ 46.30 ਏਕੜ ਜ਼ਮੀਨ ਤੀਸਰੇ ਫੇਜ਼ ਲਈ ਲਈ ਸੀ ਤੇ ਉਦੋਂ ਇਸ ਜ਼ਮੀਨ ਦਾ ਮੁੱਲ 9,40,44,428 ਰੁਪਏ ਪਾਇਆ ਗਿਆ ਸੀ।